ਕਰੋ ਰਿਲੈਕਸ ਹੋ ਸਾਰੇ। ਮੋਢੇ ਮਾਢੇ ਰਿਲੈਕਸ ਕਰੋ। ਹੌਲੀ ਹੌਲੀ। ਗੁੱਟ ਗੁੱਟ। ਪੈਰ ਪੂਰ ਕਰੋ ਆਪਣੇ, ਜਿਸ ਤਰ੍ਹਾਂ ਪੈਰ ਨਹੀਂ ਕਰੀਦੇ ਗਾਂਹ ਨੂੰ, ਇਸ ਤਰ੍ਹਾਂ ਇਸ ਤਰ੍ਹਾਂ ਐ ਘੁਮਾਓ ਪੈਰ ਨੂੰ ਅਗਲੇ। ਹਾਂ, ਹੌਲੀ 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 ਹੌਲੀ। ਦੂਜਾ ਪੈਰ ਵੀ। ਟੇਢਾ ਬੂਟ ਨਹੀਂ ਪਾਏ ਅੱਜ ਹੈਂ? ਮੈਂ ਬੰਦਾ ਬਣਾ ਦੇਣਾ ਤੈਨੂੰ ਮੈਂ। ਹਾਂ, ਚਲੋ ਚਲੋ। ਤੇਰੀ ਹੁਣੇ ਗਰਮੀ ਆ ਗਈ ਜਿਹੜੀ ਨਾ ਤੇਰੀ। ਚਲੋ ਆ ਗੋਡਾ ਚੁੱਕ ਕੇ ਲਾਓ ਤਾਂ ਨੂੰ ਨਾਲ, ਤਾਂ ਨੂੰ ਸਿੱਧੇ ਰਹਿਣਾ, ਲਿਫਣਾ ਨੀਗਾ। ਤਾਂ ਨੂੰ ਲਾਇਆ ਕਰੋ ਪੂਰਾ। ਹਾਂ, ਹੁਣ ਪਿਛਲੇ ਬੰਨੇ ਪੈਰ ਮੋੜ ਕੇ ਲਾਓ ਹੌਲੀ। ਸਿੱਧਾ ਕਿਉਂ ਉਖੜੀ ਜਾਂਦਾ ਤੂੰ? ਹੌਲੀ ਜੀ ਆ, ਨਾਰਮਲ ਆ। ਤੂੰ ਤੇ ਐ ਦੂਰੇ ਹੋਈ ਜਾਂਦਾ। ਹੌਲੀ ਹੌਲੀ। ਧੌਣ ਧੌਣ ਕਰੋ, ਘੁਮਾਓ। ਆ ਜਿਹੜੇ ਹੱਸਦੇ ਆ ਨਾ, ਇਹ ਮੈਂ ਮੁੜ ਕੇ ਸਿੱਧੇ ਕਰ ਦੇਣੇ ਮੈਂ। ਇਹਨਾਂ ਨੂੰ ਹਾਸਾ ਜ਼ਿਆਦਾ ਆਉਂਦਾ ਤੁਹਾਨੂੰ ਕੋਹਾ। ਦੂਜੇ ਬੰਨੇ ਨੂੰ ਵੀ, ਦੂਜੇ ਬੰਨੇ ਨੂੰ, ਪਿੱਛੇ ਨੂੰ ਹੁਣ ਬੈਕ। ਹਾਂ, ਚਲੋ। ਹਾਂ, ਗੋਡਿਆਂ ਲਾਓ ਸਿਰ ਹੌਲੀ ਹੌਲੀ ਬਰਾਬਰ ਕਰਕੇ।
ਮੈਂ ਅਰਕਾਂ ਤੇ ਕਰ ਦੇਣਾ ਜਿਹੜਾ ਸਹੀ ਨਹੀਂ ਕਰਦਾ, ਮੁੜ ਕੇ ਨਾ ਆਖਿਓ। ਚਲੋ ਅੱਗੇ ਪਿੱਛੇ ਪੈਰ ਕਰਕੇ ਲਾਓ ਗੋਡੇ ਨੂੰ ਸਿਰ ਨਾ, ਥੋੜਾ ਥੋੜਾ, ਹਾਂ ਥੋੜਾ ਹੀ, ਥੋੜਾ ਜਿਹਾ, ਹਾਂ ਚਲੋ ਠਾਂ ਓਏ, ਹਾਂ ਠਾਂ ਨਹੀਂ ਹੁੰਦਾ ਤੂੰ, ਤੈਨੂੰ ਉਹ ਪਾ ਵਿਜਲਾ ਜਿਹੜਾ ਆਹਰੀ ਠਾਂ ਯਾਰ, ਠਾਂ ਥੱਲੇ ਬਹਿ, ਗੋਡਾ ਬੈਂਡ ਕਰ, ਦੂਜੇ ਵੱਲ ਵੇਖ ਕੇ ਕਰ ਲਿਆ ਕਰ। ਇਲਤਾਂ ਤੇ ਤੂੰ ਆਪਦੇ ਕੋਲੋਂ ਕੱਢੀ ਜਾਂਦਾ। ਸਕੂਲੇ ਆਉਣਾ ਮੁੜ ਕੇ ਆਉਣਾ? ਕਿੰਨੇ ਕਿੰਨੇ ਆਉਣਾ ਅੱਜ? ਬੰਦੇ ਬਣ ਕੇ ਆਇਆ ਕਰੋ ਸਕੂਲੇ। ਚਲੋ ਉੱਠੋ ਤਾਂ ਹੁਣ। ਹੁਣ ਗਾਂਹ ਹੱਥ ਸੁੱਟ ਕੇ ਤੇ ਪਿਛਾਂਹ ਨੂੰ ਜਾਓ, ਅੱਗੇ ਨੂੰ ਜਾਓ, ਅੱਗੇ ਅੱਗੇ ਜਾਓ, ਪਹਿਲਾਂ ਹੱਥ ਗਾਂਹ ਲਾਓ, ਫਿਰ ਪਿਛਾਂਹ ਨੂੰ ਜਾਣਾ। ਹਾਂ ਹੁਣ ਹੱਥ ਪਿਛਾਂਹ ਨੂੰ ਲਈ ਜਾਣੇ ਆ ਹੌਲੀ ਹੌਲੀ, ਇਕੱਲੇ ਹੱਥ ਪਿਛਾਂਹ ਨੂੰ ਖੜਦੇ ਆ ਹੱਥ। ਹਾਂ ਉਹ ਵੇ ਤਮੰਨਾ ਲਵੇ ਟੰਡਿਆ, ਗਾਂਹ ਜਾ, ਓਲੇ ਜਿਹੜਾ ਲੁਕੀ ਜਾ ਤੇ ਮੈਂ ਤੈਨੂੰ ਹੌਲੀ ਪੈਰ ਨੀ ਪਿਛਾਂਹ ਖੜਨੇ, ਗੋਡਿਆਂ ਨੂੰ ਸਿਰ ਹੌਲੀ ਹੌਲੀ, ਗੋਡਿਆਂ ਨੂੰ ਸਿਰ। ਹੁਣ ਗੋ- ਗੋਡੇ ਪੀੜ ਕਰ ਦੇਣੇ ਆ। ਆਈ ਆਈ ਨਾ ਕਰ, ਹੌਲੀ ਹੌਲੀ ਕਰ, ਹੌਲੀ ਹੌਲੀ। ਗੋਡੇ ਕਿਉਂ ਬੈਂਡ ਕਰਦਾ? ਹੁਣ ਫੇਰ ਇਸ ਤਰ੍ਹਾਂ ਹੁਣ ਪੈਰ ਗਾਂਹ ਖੜਨੇ ਆ। ਚਲੋ ਹੌਲੀ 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 ਪੈਰ ਓਏ, ਜਿਹਨੇ ਪਹਿਲਾਂ ਲੈ ਆਂਦੇ ਤੇ ਉਹ ਦਸ ਚੱਕਰ ਲਾਊਗਾ ਗਰਾਊਂਡ ਦੇ। ਆ ਖੁੱਲਿਆ ਤੂੰ ਅਰਕਾਂ ਤੇ ਹੋ ਜਾ, ਤੈਨੂੰ ਅਰਕਾਂ ਤੇ ਹੋ ਜਾ ਤੂੰ, ਇਸ ਤਰ੍ਹਾਂ ਹੀ ਪਲੈਂਕ ਮਾਰ, ਤੂੰ ਕਰ ਕਰ ਪਲੈਂਕ, ਤੂੰ ਅੱਧਾ ਘੰਟਾ ਇਸ ਤਰ੍ਹਾਂ ਰਹਿਣਾ ਹੁਣ ਤੂੰ ਤਾਂ ਜਾ, ਹਿੱਲਣਾ ਨਹੀਂ ਹੁਣ ਤੈਨੂੰ, ਸਗੋਂ ਅਕਲ ਨਹੀਂ ਆਉਂਦੀ ਤੈਨੂੰ ਤੈਨੂੰ ਤੂੰ ਕਿਸ ਤਰ੍ਹਾਂ ਆ ਕੇ ਕਰ ਲਿਆ ਪਹਿਲਾਂ ਵੇਖ।
ਆੜੀ ਐ ਪੈਰ, ਹਾਂ, ਐ ਰੁਕ, ਐ ਰੁਕ, ਚਲੋ। ਟੇਢੇ ਟੇਢੇ ਜਿਹੇ, ਹਾਂ। ਹੌਲੀ ਹੌਲੀ ਹੌਲੀ, ਚਲੋ। ਜਦੋਂ ਪੇਪਰ ਪੂਪਰ ਪੈ ਗਏ ਉਹਨਾਂ ਨੂੰ ਆ ਆਇਆ ਕਰੋ। ਦਸਵੀਂ ਵਾਲਾ ਪੇਪਰ ਪੈ ਜਾਂਦਾ, ਦੂਜੀਆਂ ਉੱਥੇ ਗਈਆਂ, ਗੁਜਰਾਤ ਗਈਆਂ ਉਹਦੇ। ਤੇ ਤੁਸੀਂ ਪੰਜ ਛੇ ਆ ਉਤਰਾ ਨਹੀਂ ਆਏ ਅੱਜ ਫੇਰ। ਰੂਟੀਨ ਬੰਨੋ ਹੁਣ ਆਪਦੀ। ਉਹ ਪਿੰਨੀਆਂ ਪਿੰਨੀਆਂ ਖਾਓ ਅੰਦਰ ਵੜ ਕੇ ਸੇ। ਹੂੰ, ਚਲੋ ਠੀਕ ਆ ਫਿਰ, ਓਕੇ ਓਕੇ।